अच्छा, मतलब पिछले 3 सालों से ऐसे ही घाट तक जाते हैं?
जी, सुबह शाम।
अच्छा, सुबह शाम।
जी।
ਬਜ਼ੁਰਗ ਤੋਂ ਲੈ ਕੇ, ਜਵਾਨ ਤੋਂ ਲੈ ਕੇ, ਬੱਚੇ ਤੋਂ ਲੈ ਕੇ ਹਰ ਤਰ੍ਹਾਂ ਦੇ ਨੌਜਵਾਨ ਇੱਥੇ ਮੌਜੂਦ ਨੇ ਤੇ ਹਰ ਬੰਦਾ ਹਰਸ਼ੋਉੱਲਾਸ ਨਾਲ ਇੱਥੇ ਛਠ ਪੂਜਾ ਮਨਾ ਰਿਹਾ ਹੈ।
वहाँ से घर से घाट तक?
1.5 किलोमीटर करीब।
1.5 किलोमीटर। तो ऐसे ही करते हुए घाट तक जाएंगे?
जी सर।
और फिर बच्चे हुआ, उसके बाद में तबीयत खराब तो ठीक हो गया।
तो कितने सालों से ऐसे ही दंडवत करते हुए जाते हैं घाट?
ये हो गया करीब करीब इसको 10 साल, 10-12 साल।
ਭਾਈ, ਸਾਨੂੰ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਇੰਤਜ਼ਾਰ ਇਸੇ ਤਿਉਹਾਰ ਦਾ ਹੁੰਦਾ ਵਾ ਤੇ ਅਸੀਂ ਚਾਹੁੰਦੇ ਆ ਕਿ ਜਦੋਂ ਤੱਕ ਅਸੀਂ ਹੱਸਦੇ ਵਸਦੇ ਰਵੇ, ਅਸੀਂ ਰੋਜ਼ ਇਹ ਤਿਉਹਾਰ ਦੇਖੀਏ, ਰੱਬ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਿਹੜੇ ਵੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਵੀ ਰੱਬ ਚੜ੍ਹਦੀ ਕਲਾ 'ਚ ਰੱਖੇ। ਤੇ ਬਿਹਾਰ 'ਚ ਤਾਂ ਚਲੋ ਮਨਾਇਆ ਜਾਂਦਾ ਤੇ ਇੱਧਰ ਵੀ ਜਿਹੜੀ ਸਾਡੀ ਕਮੇਟੀ ਆ, ਲਕਸ਼ ਭਾਜੀ, ਸਾਡੇ ਵੱਡੇ ਵੀਰ ਸੋਨੂ ਭਾਜੀ ਤੇ ਸਾਡੇ ਪ੍ਰਧਾਨ ਕੌਂਸਲਰ ਸਾਹਿਬ ਨਿੱਕੂ ਭਾਰਤੀ ਜੀ, ਉਹਨਾਂ ਨੇ ਕਾਫੀ ਮਿਹਨਤ ਕੀਤੀ ਆ ਇਹਨਾਂ ਲੋਕਾਂ ਵਾਸਤੇ, ਇਹਨਾਂ ਪ੍ਰਵਾਸੀਆਂ ਵਾਸਤੇ।
ਉਹ ਇੱਥੇ ਜੋ ਮੰਨਤ ਲੈ ਕੇ ਆਂਦਾ ਹੈ, ਛਠ ਮਾਤਾ ਉਹਦੀ ਮੰਨਤ ਪੂਰੀ ਕਰਦੀ ਹੈ ਤੇ ਲੋਕਾਂ ਦੀ ਬਹੁਤ ਜ਼ਿਆਦਾ ਆਸਥਾ ਹੈ ਤੇ ਉਹਨੂੰ ਕਰਦੇ ਵੀ ਹੈਗੇ ਆ। ਤੇ ਇਸ ਤੋਂ ਜ਼ਿਆਦਾ ਸੁਵਿਧਾ ਦਊਗੀ, ਕਿਸੇ ਦਾ ਕਿਸੇ ਨਾਲ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ ਹੋਊਗੀ, ਚਾਹੇ ਕੋਈ ਅਮੀਰ ਹੋਵੇ ਚਾਹੇ ਗਰੀਬ ਹੋਵੇ। ਬਹੁਤ ਸਾਰੀ ਸ਼ਿਕਾਇਤਾਂ ਇਸ ਵਾਰ ਸਾਨੂੰ ਆ ਰਹੀਆਂ ਨੇ, ਉਹਨੂੰ ਅਗਲੀ ਵਾਰ ਅਸੀਂ ਹੱਲ ਕਰਾਂਗੇ।
ਕਦੇ ਇਦਾਂ ਤਾਂ ਨਹੀਂ ਲੱਗਿਆ ਕਿ ਅਸੀਂ ਬਾਹਰ ਆ ਕੇ ਆ ਵੀ ਕਿਸੇ ਪ੍ਰਦੇਸ਼ 'ਚ ਆ ਕੇ ਰਹਿ ਰਹੇ ਆ। ਇਸ ਹਿਸਾਬ ਨਾਲ ਬਹੁਤ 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 ਧੂਮਧਾਮ ਨਾਲ ਮਨਾਇਆ ਜਾਂਦਾ ਛਠ ਪੂਜਾ।
ਬ੍ਰਹਮਾਂਡ 'ਚ ਨਾ ਇੱਕ ਸਾਡਾ ਸਮਾਜ, ਪੂਰਵਾਂਚਲ ਸਮਾਜ ਇਹੋ ਜਿਹਾ ਵਾ ਕਿ ਜਿਹੜਾ ਨਾ ਡੂਬਦੇ ਹੋਏ ਸੂਰਜ ਨੂੰ ਵੀ ਜਲ ਦਿੰਦਾ ਵਾ। ਇਹ ਇਸ ਚੀਜ਼ ਦਾ ਪ੍ਰਤੀਕ ਆ ਕਿ ਜੋ ਡੂਬਦਾ ਹੈ ਨਾ, ਕੱਲ ਨੂੰ ਉਗਦਾ ਵੀ ਉਹੀ ਹੈ।
ਅੱਜ ਪੂਰੇ ਸ਼ਹਿਰ ਦੇ ਵਿੱਚ ਛਠ ਪੂਜਾ ਨੂੰ ਲੈ ਕੇ ਰੌਣਕ ਦੇਖਣ ਨੂੰ ਮਿਲ ਰਹੀ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਚੀਮਾ ਚੌਕ ਦੇ ਲਾਗੇ, ਜਿੱਥੇ ਛਠ ਨੂੰ ਲੈ ਕੇ ਜਿਹੜੇ ਲੋਕ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ। ਇਸ ਵੇਲੇ ਮੈਂ ਵਿਜੇ ਨਗਰ ਦੇ ਕੋਲ ਖੜਾ ਵਾਂ, ਜਿੱਥੇ ਜਿਨ੍ਹਾਂ ਨੇ ਵਰਤ ਰੱਖਿਆ ਹੋਇਆ ਹੈ, ਕਿਸ ਤਰੀਕੇ ਦੇ ਨਾਲ ਆਪਣੀ ਮੰਨਤਾ ਅਨੁਸਾਰ ਜਿਹੜਾ ਹੈ ਡੰਡਵਤ ਕਰਦੇ ਹੋਏ ਉਸ ਨਹਿਰ ਤੱਕ ਜਾ ਰਹੇ ਨੇ, ਜਿੱਥੇ ਇਹਨਾਂ ਨੇ ਉਹ ਬੇਦੀ ਜੀ ਸਜਾਈ ਹੋਈ ਹੈ, ਜਿੱਥੇ ਜਾ ਕੇ ਸੂਰਜ ਦੇਵਤਾ ਨੂੰ ਜਿਹੜਾ ਹੈ ਜਲ ਅਰਪਣ ਕਰਨਗੇ। ਜਿਸ ਤਰੀਕੇ ਕਿਸੇ ਧਾਮ ਦੇ ਉੱਤੇ ਜਾਂਦੇ ਆ, ਮੰਨਤ ਮੰਗਦੇ ਆ, ਉਸ ਵੇਲੇ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ, ਕਿਸ ਤਰੀਕੇ ਡੰਡਵਤ ਕਰਦੇ ਹੋਏ ਉਸ ਧਾਮ ਦੇ ਉੱਤੇ ਪਹੁੰਚਦੇ ਆ। ਪਰ ਅੱਜ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ Ludhiana ਦੇ ਵਿਜੇ ਨਗਰ ਦੀਆਂ, ਜਿੱਥੇ ਜਿਨ੍ਹਾਂ ਮਹਿਲਾਵਾਂ ਨੇ, ਜਿਨ੍ਹਾਂ ਪੁਰਸ਼ਾਂ ਨੇ ਮੰਨਤ ਮੰਗੀ ਹੋਈ ਸੀ, ਉਹ ਮੰਨਤ ਸ਼ਾਇਦ ਪੂਰੀ ਹੋਣ ਤੋਂ ਬਾਵਜੂਦ ਜਿਹੜਾ ਹੈ ਹੁਣ ਘਾਟ ਦੇ ਉੱਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਸ ਤਰੀਕੇ ਡੰਡਵਤ ਕਰਦੇ ਹੋਏ ਪਹੁੰਚ ਰਹੇ ਨੇ।
दंडवत करके जाने का कारण?
जब मन्नता मांगते हैं, पूरी हो गई है, उसके 5 साल के लिए है, 2 साल हो गया है, तीसरा साल है।
अच्छा, तो मतलब पिछले 3 सालों से ऐसे ही घाट तक जाते हैं?
जी, सुबह शाम।
अच्छा, सुबह शाम।
जी सर।
मतलब जिस दिन शाम का अर्घ है उस समय भी और जब
सुबह का भी अर्घ के सामने भी।
अभी परमात्मा का नाम ले रहे हैं या वो बात कर सकते हैं?
नहीं, अभी परमात्मा का नाम ले रहे हैं भजन।
अच्छा, बोलेंगे नहीं।
अभी बात नहीं बोलेंगे नहीं।
ਸੋ ਦੇਖ ਸਕਦੇ ਹੋ ਕਿਸ ਤਰੀਕੇ ਕਿੰਨੀ दूरी है आपके वहाँ से घर से घाट तक की?
1.5 किलोमीटर करीब।
1.5 किलोमीटर। तो ऐसे ही करते हुए घाट तक जाएंगे?
जी सर।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੰਨਤ ਇਹਨਾਂ ਦੀ ਪੂਰੀ ਹੋਈ ਹੈ, ਜਿਸ ਤੋਂ ਬਾਅਦ ਪਿਛਲੇ 3 ਸਾਲਾਂ ਤੋਂ ਜਿਹੜਾ ਹੈ ਇਸੇ ਤਰੀਕੇ ਇਹ ਆਪਣੀ ਆਸਥਾ ਦੇ ਨਾਲ ਜਿਹੜਾ ਹੈ ਡੰਡਵਤ ਕਰਦੇ ਹੋਏ ਘਾਟ ਦੇ ਉੱਤੇ ਪਹੁੰਚਦੇ ਨੇ। ਤੇ ਆਹੀ ਤਸਵੀਰ ਤੁਸੀਂ ਦੂਜੇ ਪਾਸੇ ਵੀ ਦੇਖ ਸਕਦੇ ਹੋ, ਇਹ ਮਹਿਲਾ ਹੈ ਜਿਨ੍ਹਾਂ ਦੀ ਮੰਨਤ ਪੂਰੀ ਹੋਈ ਹੈ, ਉਸ ਤੋਂ ਬਾਅਦ ਡੰਡਵਤ ਕਰਦੇ ਹੋਏ ਜਿਹੜਾ ਹੈ ਜਾ ਰਹੇ ਨੇ। माता जी, मन्नत पूरी हुई है?
मन्नत पूरी हुई है, हाँ जी।
अच्छा, तो क्या मन्नत थी?
मन्नत थी इसका, बच्चे नहीं था, बीमार था और फिर बच्चे हुआ, उसके बाद में तबीयत खराब तो ठीक हो गया।
अच्छा, तो कितने सालों से ऐसे ही दंडवत करते हुए जाते हैं घाट?
ये हो गया करीब करीब इसको 10 साल, 10-12 साल।
10-12 साल।
हाँ जी।
ऐसी कितना दूर है घर यहाँ से?
यहाँ से 10-15 मिनट का रास्ता है।
10-15 ਮਿੰਟ ਦਾ ਰਸਤਾ ਹੈ।
हाँ जी।
ਪੂਰੇ ਰਾਸਤੇ ਐਸੇ ਹੀ ਡੰਡਵਤ करते हुए?
दंडवत देते जा रही है, हाँ जी।
ਸੋ ਦੇਖ ਸਕਦੇ ਹੋ, ਆਸਥਾ ਇਨਸਾਨ ਤੋਂ ਕੁਝ ਵੀ ਕਰਾ ਸਕਦੀ ਹੈ। ਇਹਨਾਂ ਦੀ ਮੰਨਤ ਸੀ ਕਿ ਜੇ ਇਹਨਾਂ ਦਾ ਜਿਹੜਾ ਹੈ ਬੱਚਾ ਸਵਸਥ ਹੋ ਜਾਂਦਾ ਹੈ, ਜਵਾਕ ਸਵਸਥ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇਸ ਤਰੀਕੇ ਜਿਹੜਾ ਹੈ ਡੰਡਵਤ ਕਰਦੇ ਹੋਏ ਮਾਂ ਦੀ ਆਸਥਾ ਦੇ ਵਿੱਚ ਲੀਨ ਹੋ ਕੇ ਘਾਟ ਦੇ ਉੱਤੇ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਿਜੇ ਨਗਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਸ਼ਾਮ ਵੇਲੇ ਜਦ ਸੂਰਜ ਢਲਦਾ ਹੈ, ਉਸ ਵੇਲੇ ਜਿਹੜਾ ਹੈ ਸੂਰਜ ਨੂੰ ਜਲ ਅਰਪਣ ਕੀਤਾ ਜਾਂਦਾ ਹੈ, ਜਿਹਨੂੰ ਸੰਧਿਆ ਅਰਘ ਕਿਹਾ ਜਾਂਦਾ ਹੈ। ਜਿਸ ਤੋਂ ਬਾਅਦ ਜਿਹੜਾ ਹੈ ਇਹ ਸ਼ਾਮ ਦੇ ਅਰਘ ਤੋਂ ਬਾਅਦ ਸਵੇਰੇ ਸੇਮ ਉਹੀ ਜਿਹੜਾ ਹੈ ਰਿਪੀਟ ਕੀਤਾ ਜਾਂਦਾ ਹੈ, ਉਹੀ ਰਿਚੁਅਲ ਰਿਪੀਟ ਹੁੰਦੇ ਨੇ। ਜਿਸ ਤੋਂ ਬਾਅਦ ਜਿਹੜਾ ਹੈ ਸਵੇਰੇ ਅਰਘ ਦੇ ਕੇ ਸੂਰਜ ਨੂੰ ਜਿਹੜਾ ਹੈ ਇਹ ਜਿਹੜਾ ਫੈਸਟੀਵਲ ਹੈ ਪੂਰਾ ਕੀਤਾ ਜਾਂਦਾ ਹੈ। ਤੇ ਉਸੇ ਤਰੀਕੇ ਜੇ ਦੱਸ ਦਈਏ, ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਜਿਹੜੇ ਮੁਲਾਜ਼ਮ ਨੇ ਤਾਇਨਾਤ ਕੀਤੇ ਗਏ। 500 ਤੋਂ ਵੱਧ Ludhiana ਸ਼ਹਿਰ ਦੇ ਵਿੱਚ ਮੁਲਾਜ਼ਮਾਂ ਦੀ ਜਿਹੜੀ ਹੈ ਡਿਊਟੀ ਘਾਟ ਦੇ ਉੱਤੇ ਲਾਈ ਗਈ ਹੈ ਤੇ ਬਿਲਕੁਲ ਘਾਟ ਦੇ ਆਲੇ ਦੁਆਲੇ ਗੱਡੀਆਂ ਦੀ ਜਿਹੜੀ ਐਂਟਰੀ ਤੇ ਵੀ ਪਾਬੰਦੀ ਲਾਈ ਗਈ ਹੈ। ਤਸਵੀਰਾਂ ਦਿਖਾ ਰਿਹਾ ਵਾਂ ਵਿਜੇ ਨਗਰ ਦੀਆਂ, ਦੇਖ ਸਕਦੇ ਹੋ ਹੁਣ ਜਿਹੜੇ ਸੰਗਤ ਹੈ ਜਿਨ੍ਹਾਂ ਨੇ ਵਰਤ ਰੱਖੇ ਹੋਏ ਆ, ਹੁਣ ਘਾਟ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਗਏ ਨੇ।
ਕਿੰਨਾ ਕੁ ਇੰਜੋਏ ਕਰ ਰਹੇ ਹੋ?
ਭਾਈ, ਅਸੀਂ ਬਹੁਤ ਇੰਜੋਏ ਕਰਦੇ ਆ ਤੇ ਹਰ ਸਾਲ ਹੀ ਇੰਜੋਏ ਕਰਦੇ ਆ। ਛਠ ਜੇ ਤੁਹਾਨੂੰ ਪਤਾ ਹੀ ਹੋਣਾ, ਬਿਹਾਰ ਦਾ ਸਭ ਤੋਂ ਪ੍ਰਸਿੱਧ ਤੇ ਸਭ ਤੋਂ ਪੁਰਾਣਾ ਤਿਉਹਾਰ ਆ ਤੇ ਬਿਹਾਰ 'ਚ ਤਾਂ ਚਲੋ ਮਨਾਇਆ ਜਾਂਦਾ ਤੇ ਇੱਧਰ ਵੀ ਜਿਹੜੀ ਸਾਡੀ ਕਮੇਟੀ ਆ, ਲਕਸ਼ ਭਾਜੀ, ਸਾਡੇ ਵੱਡੇ ਵੀਰ ਸੋਨੂ ਭਾਜੀ ਤੇ ਸਾਡੇ ਪ੍ਰਧਾਨ ਕੌਂਸਲਰ ਸਾਹਿਬ ਨਿੱਕੂ ਭਾਰਤੀ ਜੀ, ਉਹਨਾਂ ਨੇ ਕਾਫੀ ਮਿਹਨਤ ਕੀਤੀ ਆ ਇਹਨਾਂ ਲੋਕਾਂ ਵਾਸਤੇ, ਇਹਨਾਂ ਪ੍ਰਵਾਸੀਆਂ ਵਾਸਤੇ ਕਿ ਇਹਨਾਂ ਨੂੰ ਛਠ ਦਾ ਤਿਉਹਾਰ ਆਨੰਦ ਨਾਲ ਮਨਾਇਆ ਜਾਵੇ। ਭਾਜੀ, ਖੂਬ ਇੰਜੋਏ ਕਰ ਰਹੇ ਆ ਆਪਾਂ।
ਤੇ ਘਰ ਦੇ ਵਿੱਚ ਕਿੰਨੇ ਵਰਤ ਰੱਖਿਆ ਹੋਇਆ?
ਘਰ ਦੇ ਵਿੱਚ ਮੇਰੀ ਮੰਮੀ ਨੇ ਰੱਖਿਆ ਹੋਇਆ ਵਾ, ਹਰ ਸਾਲ ਰੱਖਦੇ ਆ ਉਹ।
ਕਿੰਨਾ ਕੁ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਹੋ ਇਸ ਪਰਵ ਦਾ?
ਭਾਈ, ਸਾਨੂੰ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਇੰਤਜ਼ਾਰ ਇਸੇ ਤਿਉਹਾਰ ਦਾ ਹੁੰਦਾ ਵਾ ਤੇ ਅਸੀਂ ਚਾਹੁੰਦੇ ਆ ਕਿ ਜਦੋਂ ਤੱਕ ਅਸੀਂ ਹੱਸਦੇ ਵਸਦੇ ਰਵੇ, ਅਸੀਂ ਰੋਜ਼ ਇਹ ਤਿਉਹਾਰ ਦੇਖੀਏ, ਰੱਬ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਿਹੜੇ ਵੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਵੀ ਰੱਬ ਚੜ੍ਹਦੀ ਕਲਾ 'ਚ ਰੱਖੇ ਤੇ ਉਹ ਵੀ ਹੱਸਦੇ ਪੁੱਜਦੇ ਰਹੇ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਕਾਫੀ ਸਾਰਿਆਂ ਦੇ ਚਿਹਰੇ ਜਿਹੜੇ ਆ ਖਿੜੇ ਹੋਏ ਨਜ਼ਰ ਆ ਰਹੇ ਨੇ। ਬਹੁਤ ਖੁਸ਼ੀ ਦਾ ਜਿਹੜਾ ਨਜ਼ਾਰਾ ਹੈ ਤੇ ਕਿੰਨਾ ਕੁ ਲੋਕ ਇਸ ਤਿਉਹਾਰ ਨੂੰ ਇੰਜੋਏ ਕਰ ਰਹੇ ਨੇ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਜਨ ਸੈਲਾਬ ਵਰਗਾ ਨਜ਼ਾਰਾ ਹੈ। ਪੂਰਵਾਂਚਲ ਭਾਈਚਾਰੇ ਦੇ ਲੋਕਾਂ ਦਾ ਕਾਫੀ ਵੱਡਾ ਜਿਹੜਾ ਇਕੱਠ ਅੱਜ ਦੇਖਣ ਨੂੰ ਮਿਲ ਰਿਹਾ ਹੈ। ਕਾਫੀ ਉਤਸ਼ਾਹੀ ਜਿਹੜੇ ਆ ਲੋਕ ਨਜ਼ਰ ਆ ਰਹੇ ਨੇ। ਕਿੰਨਾ ਕੁ ਉਤਸ਼ਾਹ ਹੈ ਪਾਰਕ ਦੇ ਵਿੱਚ? ਪੂਰਾ ਜਨ ਸੈਲਾਬ ਵਰਗਾ ਨਜ਼ਾਰਾ ਨਜ਼ਰ ਆ ਰਿਹਾ ਹੈ।
ਸਭ ਤੋਂ ਪਹਿਲਾਂ ਤਾਂ ਜੈ ਛਠੀ ਮਈਆ। ਹੁਣ ਤੁਸੀਂ ਉਤਸ਼ਾਹ ਦੀ ਗੱਲ ਕਰ ਰਹੇ ਹੋ, ਇੱਥੇ ਤੁਹਾਨੂੰ ਬਜ਼ੁਰਗ ਤੋਂ ਲੈ ਕੇ, ਜਵਾਨ ਤੋਂ ਲੈ ਕੇ, ਬੱਚੇ ਤੋਂ ਲੈ ਕੇ ਹਰ ਤਰ੍ਹਾਂ ਦੇ ਨੌਜਵਾਨ ਇੱਥੇ ਮੌਜੂਦ ਨੇ ਤੇ ਹਰ ਬੰਦਾ ਹਰਸ਼ੋ ਉਲਾਸ ਨਾਲ ਇੱਥੇ ਛਠ ਪੂਜਾ ਮਨਾ ਰਿਹਾ ਹੈ। ਇੰਨੇ ਹਰਸ਼ੋ ਉਲਾਸ ਨਾਲ ਤਾਂ ਮੈਂ ਆਪਣੇ ਬਿਹਾਰ 'ਚ ਜਾਂ ਯੂਪੀ 'ਚ ਵੀ ਨਹੀਂ ਦੇਖਦਾ ਕਿ ਇੰਨੇ ਹਰਸ਼ੋ ਉਲਾਸ ਨਾਲ ਛਠ ਪੂਜਾ ਮਨਾਉਂਦੇ ਆ। ਦਿਨੋਂ ਦਿਨ ਦਿਨੋਂ ਦਿਨ ਆਸਥਾ ਛਠ ਪੂਜਾ ਜੀ ਜਿਹੜੀ ਹੈ ਇੱਥੇ ਵੱਧ ਰਹੀ ਹੈ ਤੇ ਇਹ ਮਾਂ ਮਾਈ ਦੀ ਕਿਰਪਾ ਹੈ। ਸਾਨੂੰ 8ਵਾਂ ਸਾਲ ਹੋ ਗਿਆ ਇੱਥੇ ਛਠ ਪੂਜਾ ਮਨਾਉਂਦੇ ਨੂੰ, ਲੇਕਿਨ ਇਸ ਸਾਲ ਦਾ ਜਿਹੜਾ ਇਕੱਠ ਹੈ ਉਹ ਪਿਛਲੇ ਕਈ ਸਾਲਾਂ ਨਾਲੋਂ 4 ਗੁਣਾ ਜ਼ਿਆਦਾ ਹੈ ਤੇ ਅਸੀਂ ਸਾਰੇ ਸਮਾਜ ਨੂੰ ਤੇ ਸਾਰੇ Ludhiana ਸ਼ਹਿਰ ਵਾਸੀਆਂ ਨੂੰ ਇਹ ਭਰੋਸਾ ਦਿਵਾਉਂਦੇ ਹਾਂ ਕਿ ਅਗਲੀ ਵਾਰ ਸਾਡੀ ਟੀਮ ਇਸ ਘਾਟ ਨੂੰ 2 ਗੁਣਾ ਵੱਡਾ ਕਰੂਗੀ ਤੇ ਲੋਕਾਂ ਨੂੰ ਹੋਰ ਜ਼ਿਆਦਾ ਸਹੂਲਤ ਦੇਊਗੀ ਤਾਂ ਕਿ ਹੋਰ ਪਰਿਵਾਰ ਜਿਹੜੇ ਇੱਥੇ ਦੂਰੋਂ ਆ ਰਹੇ ਆ ਉਹਨਾਂ ਨੂੰ ਖੱਜਲ ਨਾ ਹੋਣਾ ਪਵੇ ਤੇ ਇਸ ਤੋਂ ਜ਼ਿਆਦਾ ਸੁਵਿਧਾ ਦੇਊਗੀ। ਕਿਸੇ ਦਾ ਕਿਸੇ ਨਾਲ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ ਹੋਊਗੀ, ਚਾਹੇ ਕੋਈ ਅਮੀਰ ਹੋਵੇ ਚਾਹੇ ਗਰੀਬ ਹੋਵੇ। ਬਹੁਤ ਸਾਰੀ ਸ਼ਿਕਾਇਤਾਂ ਇਸ ਵਾਰ ਸਾਨੂੰ ਆ ਰਹੀਆਂ ਨੇ, ਉਹਨੂੰ ਅਗਲੀ ਵਾਰ ਅਸੀਂ ਹੱਲ ਕਰਾਂਗੇ।
ਜੀ ਤੇ ਸਰ, ਇੰਨੇ ਕੁ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਤੇ ਪਾਣੀ ਦੇ ਵਿੱਚ ਖੜੀਆਂ ਮਹਿਲਾਵਾਂ ਨੇ ਜਿਹੜੇ ਸੂਰਜ ਨੂੰ ਜਲ ਦੇਣ ਦੇ ਲਈ ਰੁਕੀਆਂ ਹੋਈਆਂ ਨੇ। ਕਿਤੇ ਜਗ੍ਹਾ ਤਾਂ ਨਹੀਂ ਛੋਟੀ ਪੈ ਰਹੀ?
ਜਗ੍ਹਾ ਛੋਟੀ ਹੈ, ਅਗਲੀ ਵਾਰ ਬਹੁਤ ਵੱਡਾ ਕਰਾਣਾ, ਡਬਲ ਜਗ੍ਹਾ ਛੋਟੀ ਹੈ। ਅਗਲੀ ਵਾਰ ਤੁਸੀਂ ਦੇਖਿਓ, ਵੱਡਾ ਕਰਾਣਾ ਪ੍ਰਧਾਨ ਮਿਲ ਗਏ।
ਬਾਈ ਜੀ, ਮੈਂ ਨਾ ਦੇਖਿਆ ਲੋਕ ਜਿਹੜੇ ਨੇ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੋਈਆਂ ਨੇ, ਜਿਵੇਂ ਕਿਸੇ ਧਾਰਮਿਕ ਸਥਲ ਤੇ ਆਪਾਂ ਜਾਂਦੇ ਹਾਂ, ਮੰਨਤ ਪੂਰੀ ਹੁੰਦੀ ਹੈ ਤਾਂ ਲੋਕ ਡੰਡਵਤ ਕਰਕੇ ਜਾਂਦੇ ਨੇ। ਉੱਥੇ ਮੈਂ ਦੇਖਿਆ ਕਿ ਜਿਹੜੇ ਨੌਜਵਾਨ ਨੇ ਜਾਂ ਮਹਿਲਾਵਾਂ ਨੇ ਡੰਡਵਤ ਕਰਦੇ ਹੋਏ ਆਪਣੇ ਘਰ ਤੋਂ ਇੱਥੇ ਤੱਕ ਪਹੁੰਚ ਰਹੀਆਂ ਸੀਗੀਆਂ। ਇੰਨੇ ਕੁ ਲੋਕਾਂ ਦੇ ਵਿੱਚ ਛਠ ਪਰਵ ਨੂੰ ਲੈ ਕੇ ਆਸਥਾ ਹੈ।
ਦੇਖੋ ਜੀ, ਤੁਹਾਨੂੰ ਪਤਾ ਹੈ ਕਿ ਇਹ ਜਿਹੜਾ ਇੰਡੀਆ ਹੈ, ਭਾਰਤ ਹੈ ਸਾਡਾ, ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਜਿੰਨਾ ਪਾਪ ਹੁੰਦਾ ਉਸ ਤੋਂ ਜ਼ਿਆਦਾ ਧਰਮ ਹੁੰਦਾ ਹੈ ਤੇ ਹਰੇਕ ਧਰਮ ਵਿੱਚ ਬਹੁਤ ਕੁਝ ਕੀਤਾ ਜਾਂਦਾ ਹੈ। ਸਾਡੇ ਹਿੰਦੂ ਸਨਾਤਨ ਧਰਮ ਵਿੱਚ ਛਠ ਪੂਜਾ ਸਭ ਤੋਂ ਉੱਪਰ ਨੰਬਰ ਤੇ ਹੈ। ਕਿਸੇ ਨੂੰ ਬੱਚੇ ਦੀ ਪ੍ਰਾਪਤੀ ਚਾਹੀਦੀ ਹੈ ਜਾਂ ਕਿਸੇ ਤੋਂ ਕੋਲੋਂ ਤੋਂ ਗਲਤੀ ਹੋ ਗਈ ਹੈ ਜਾਂ ਕਿਸੇ ਨੂੰ ਹੋਰ ਤਰ੍ਹਾਂ ਕਿਸੇ ਤਰ੍ਹਾਂ ਦਾ ਵੀ ਕਸ਼ਟ ਹੈ, ਤਾਂ ਉਹ ਇੱਥੇ ਜੋ ਮੰਨਤ ਲੈ ਕੇ ਆਂਦਾ ਹੈ, ਛਠ ਮਾਤਾ ਉਹਦੀ ਮੰਨਤ ਪੂਰੀ ਕਰਦੀ ਹੈ ਤੇ ਲੋਕਾਂ ਦੀ ਬਹੁਤ ਜ਼ਿਆਦਾ ਆਸਥਾ ਹੈ ਤੇ ਉਹਨੂੰ ਕਰਦੇ ਵੀ ਹੈਗੇ ਆ।
ਤੁਹਾਡਾ ਕਿੰਨਾ ਕੁ ਵਿਸ਼ਵਾਸ ਹੈ?
ਵਿਸ਼ਵਾਸ ਦੇ ਉੱਪਰ ਹੀ ਇਹ ਪੂਜਾ ਮੰਨੀ ਜਾਂਦੀ ਹੈ ਜੀ। ਇਹਨੂੰ ਪੂਜਾ ਦਾ ਨਾਮ ਹੀ ਆਸਥਾ ਦਾ ਪਰਵ ਕਿਹਾ ਜਾਂਦਾ ਵਾ। ਵਿਸ਼ਵਾਸ ਆ ਕਿ ਇੱਕ ਮਾਂ ਆਪਣੇ ਬੱਚੇ ਲਈ, ਇੱਕ ਪਿਤਾ ਆਪਣੇ ਬੱਚੇ ਲਈ, ਵਿਸ਼ਵਾਸ ਦੇ ਉੱਪਰ ਹੀ ਇਹ ਪੂਜਾ ਦਾ ਸਾਰਾ ਕੁਝ। ਸਭ ਤੋਂ ਵੱਡੀ ਖਾਸੀਅਤ ਇਸ ਪੂਜਾ ਦੇਖੋ, ਇਸ ਪੂਜਾ ਦੇ ਵਿੱਚ ਤੁਹਾਨੂੰ ਵਿਚਕਾਰ ਰੱਬ ਤੇ ਬੰਦੇ ਦੇ ਵਿੱਚ ਵਿਚਕਾਰ ਕੋਈ ਪੰਡਤ ਨਜ਼ਰ ਨਹੀਂ ਆਊਗਾ, ਕੋਈ ਪੁਜਾਰੀ ਨਜ਼ਰ ਨਹੀਂ ਆਊਗਾ। ਵਿਸ਼ਵਾਸ ਦਾ ਹੀ ਪ੍ਰਤੀਕ ਹੈ ਕਿ ਬੰਦੇ ਦਾ, ਭਗਤ ਦਾ ਪਰਮਾਤਮਾ ਦੇ ਨਾਲ ਸਿੱਧਾ ਸਰੋਕਾਰ ਆ। ਇਸ ਵਿੱਚ ਕੀ ਆ, ਅਸੀਂ ਜਿਹੜਾ ਵਾ ਸਾਰਾ ਸਾਲ ਨੇਚਰ ਤੋਂ ਲੈਂਦੇ ਆ, ਭਾਵੇਂ ਆਪਾਂ ਧੁੱਪ ਲੈਂਦੇ ਆ, ਸੂਰਜ ਜੀ ਤੋਂ ਵਾਯੂ ਲੈਂਦੇ ਆ, ਪਾਣੀ ਲੈਂਦੇ ਆ, ਉਹਨਾਂ ਨੂੰ thanks ਕਰਨ ਦੀ ਇਹ ਪੂਜਾ ਹੈ ਕਿ ਅਸੀਂ ਪੂਰਾ ਸਾਲ ਤੁਹਾਨੂੰ ਵਰਤਦੇ ਆ, ਤੁਹਾਡੇ ਕਰਕੇ ਅਸੀਂ ਆ ਪੂਰੀ ਪ੍ਰਿਥਵੀ ਹੈ, ਉਹਨਾਂ ਨੂੰ thanks ਕਰ ਰਹੇ ਆ ਇਸ ਪੂਜਾ ਦੇ ਥਰੂ। ਇਹਦੀ ਜਿਹੜੀ ਮਾਨਤਾ ਵਾ, ਤੁਸੀਂ ਆਪ ਦੇਖੋ, ਡਾਇਰੈਕਟ ਕਿਹਨੂੰ ਅਸੀਂ ਕਰ ਰਹੇ ਆ? ਸੂਰਜ ਦੇਵਤਾ ਨੂੰ। ਕਿਹਦੇ ਵਿੱਚ ਖੜ ਕੇ ਕਰ ਰਹੇ ਆ? ਪਾਣੀ ਦੇ ਵਿੱਚ। ਕਿਹਦੇ ਤੇ ਖੜੇ ਆ? ਜ਼ਮੀਨ ਤੇ ਖੜੇ ਆ। ਇਹ ਸਾਰੇ ਚੀਜ਼ਾਂ ਦਾ ਮੇਲ ਮਿਲਾਪ ਆ, ਵਿਸ਼ਵਾਸ ਦਾ ਹੀ ਦੂਜਾ ਨਾਮ ਹੈ ਛਠ ਪੂਜਾ।
ਤੇ ਉਗਦੇ ਸੂਰਜ ਨੂੰ ਤਾਂ ਹਰ ਕੋਈ ਜਲ ਦਿੰਦਾ ਹੈ, ਪਰ ਅੱਜ ਛਠ ਦੇ ਤੀਜੇ ਦਿਨ ਡੂਬਦੇ ਸੂਰਜ ਨੂੰ ਜਲ ਦਿੱਤਾ ਜਾ ਰਿਹਾ ਹੈ।
ਕਹਿੰਦੇ ਆ ਜੀ, ਪੂਰੇ ਬ੍ਰਹਮਾਂਡ 'ਚ ਨਾ ਇੱਕ ਸਾਡਾ ਸਮਾਜ, ਪੂਰਵਾਂਚਲ ਸਮਾਜ ਇਹੋ ਜਿਹਾ ਵਾ ਕਿ ਜਿਹੜਾ ਨਾ ਡੂਬਦੇ ਹੋਏ ਸੂਰਜ ਨੂੰ ਵੀ ਜਲ ਦਿੰਦਾ ਵਾ। ਇਹ ਇਸ ਚੀਜ਼ ਦਾ ਪ੍ਰਤੀਕ ਆ ਕਿ ਜੋ ਡੂਬਦਾ ਹੈ ਨਾ, ਕੱਲ ਨੂੰ ਉਗਦਾ ਵੀ ਉਹੀ ਹੈ। ਇਹ ਸਾਰਿਆਂ ਨੂੰ, ਕਮਜ਼ੋਰਾਂ ਨੂੰ ਸ਼ਕਤੀ ਦੇਣ ਦਾ ਪ੍ਰਤੀਕ ਹੈ ਕਿ ਤੁਸੀਂ ਕਮਜ਼ੋਰ ਨਹੀਂ ਹੋ, ਅੱਜ ਤੁਹਾਡਾ ਟਾਈਮ ਕਮਜ਼ੋਰ ਹੈ, ਕੱਲ ਨੂੰ ਚੜ੍ਹੇਗਾ ਵੀ ਤੁਹਾਡਾ ਸੂਰਜ। ਇਹ ਉਹਦਾ ਪ੍ਰਤੀਕ ਹੈ ਜੀ। ਇਸ ਕਰਕੇ ਅਸੀਂ ਡੁੱਬਦੇ ਹੋਏ ਸੂਰਜ ਨੂੰ ਵੀ ਪੂਰੇ ਬ੍ਰਹਮਾਂਡ ਦੇ ਵਿੱਚ ਇੱਕ ਅਸੀਂ ਇਹੋ ਹਾਂ ਕਿ ਡੁੱਬਦੇ ਹੋਏ ਸੂਰਜ ਨੂੰ ਵੀ ਅਸੀਂ ਪ੍ਰਣਾਮ ਕਰਨੇ ਆ।
ਤੇ ਛੱਟੀ ਮਾਈ ਦੀ ਤੁਹਾਡੇ ਉੱਤੇ ਕਿੰਨੇ ਕੁ ਕਿਰਪਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਛਠ ਪੂਜਾ ਦੇ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਏਂ। ਇਹ ਜਿਹੜਾ ਪਰਬ ਆਪਣੇ ਪੂਰਵਾਂਚਲ ਦਾ ਸਭ ਤੋਂ ਵੱਡਾ ਪਰਬ ਮੰਨਿਆ ਜਾਂਦਾ ਤੇ ਜੋ ਅੱਜ ਅਸੀਂ ਕਹਿ ਲਓ ਬਾਹਰ ਹੈਗੇ ਆ, ਛੱਠੀ ਮਈਆ ਦੇ ਕਿਰਪਾ ਨਾਲ ਹੀ ਆ। ਤੇ ਇਹ ਜਿਹੜਾ ਛਠ ਪੂਜਾ ਸਾਡੀ ਆਸਥਾ ਦਾ ਬਹੁਤ ਬਹੁਤ ਆਸਥਾ ਛਠ ਪੂਜਾ ਨਾਲ ਆ ਤੇ ਇਹ ਜਿਹੜਾ ਪਰਬ ਆ, ਹਰੇਕ ਪਰਬ ਤੋਂ ਸਭ ਤੋਂ ਵੱਡਾ ਪਰਬ ਮੰਨਿਆ ਜਾਂਦਾ। ਤੇ ਇਸੇ ਪਰਬ ਨੂੰ ਅਸੀਂ ਅੱਜ ਬਾਹਰ ਹੁੰਦੇ ਵੀ ਸਾਨੂੰ ਇਹ ਨਹੀਂ ਫੀਲ ਹੁੰਦਾ ਕਿ ਅਸੀਂ ਬਾਹਰ ਰਹਿ ਰਹੇ ਆ, ਪ੍ਰਦੇਸ਼ 'ਚ ਰਹਿ ਰਹੇ ਆ ਕਿ ਕਿੱਥੇ ਰਹਿ ਰਹੇ ਆ। ਪਰ ਇੱਥੇ ਇਹ ਲੱਗਦਾ ਕਿ ਅਸੀਂ ਪੂਰਾ ਸਮਾਜ, ਹਰੇਕ ਸਮਾਜ, ਪੂਰਵਾਂਚਲ ਸਮਾਜ ਮਿਲ ਕੇ ਬਹੁਤ ਵੱਡਾ ਪਰਬ ਮਨਾਉਂਦੇ ਹੁੰਦੇ ਆ ਹਰੇਕ ਸਾਲ। ਇਹ ਸਾਡਾ 8ਵਾਂ ਸਾਲ ਆ ਪੂਜਾ ਮਨਾਉਂਦੇ ਹੋਏ। ਕਦੇ ਇੱਦਾਂ ਤਾਂ ਨਹੀਂ ਲੱਗਿਆ ਕਿ ਅਸੀਂ ਬਾਹਰ ਆ ਕੇ ਆ ਵੀ ਇੱਥੇ ਪ੍ਰਦੇਸ਼ 'ਚ ਆ ਕੇ ਰਹਿ ਰਹੇ ਆ। ਇਸੇ ਹਿਸਾਬ ਨਾਲ ਬਹੁਤ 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 ਧੂਮਧਾਮ ਨਾਲ ਮਨਾਇਆ ਜਾਂਦਾ ਛਠ ਪੂਜਾ।
ਤੇ ਪ੍ਰਸ਼ਾਸਨ ਵੱਲੋਂ ਵੀ ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਮੁਲਾਜ਼ਮ ਵੀ ਖੜੇ ਨਜ਼ਰ ਆ ਰਹੇ ਨੇ, ਤੇ ਤੁਹਾਡੀਆਂ ਟੀਮਾਂ ਵੱਲੋਂ ਕੀ ਕੁਝ ਪ੍ਰਬੰਧ ਕੀਤੇ ਗਏ ਨੇ?
ਸਾਡੀ ਟੀਮ ਵੱਲੋਂ ਸਰ ਤੁਸੀਂ ਦੇਖ ਰਹੇ ਹੋ ਜਿੱਦਾਂ ਪੂਰੇ ਹੀ ਹੋਦੀ ਦੀ ਸਫਾਈ ਕਰਕੇ ਇਹਦੇ 'ਚ ਪਵਿੱਤਰ ਜਲ ਕੋਈ ਗੰਦਾ ਜਲ ਨਹੀਂ ਹੈ, ਚਾਰੋਂ ਤਰਫ ਲਾਈਟਿੰਗ ਦਾ ਅਰੇਂਜਮੈਂਟ ਹੈ, ਟੈਂਟ ਦਾ ਅਰੇਂਜਮੈਂਟ ਹੈ। ਇੱਥੇ ਅਸੀਂ ਲੇਡੀਜ਼ ਲਈ ਚੇਂਜਿੰਗ ਰੂਮ ਬਣਾਇਆ ਹੋਇਆ ਹੈ। ਮਤਲਬ ਸਾਡੇ ਵੱਲੋਂ ਜੋ ਵੀ ਇਸ ਛਠ ਪੂਜਾ 'ਚ ਹੁੰਦਾ ਹੈ, ਕਹਿ ਲਓ ਉਹ ਸਾਰੀ ਅਰੇਂਜਮੈਂਟ ਕੀਤੀ ਗਈ ਹੈ, ਮਗਰ ਜਨਸੰਖਿਆ ਦੇ ਹਿਸਾਬ ਨਾਲ ਮੈਂ ਦੇਖ ਰਿਹਾ ਸਾਡੇ ਵੱਲੋਂ ਕੋਈ ਅਰੇਂਜਮੈਂਟ ਹੈ ਨਹੀਂ। ਸਾਨੂੰ ਇਸ ਤੋਂ ਜ਼ਿਆਦਾ ਅਗਲੀ ਵਾਰ ਕਰਨਾ ਪਏਗਾ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ।
ਬਹੁਤ ਬਹੁਤ ਧੰਨਵਾਦ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੁਣ ਵੀ ਜਿਹੜੇ ਲੋਕ ਨੇ ਪਹੁੰਚ ਰਹੇ ਨੇ ਘਾਟ ਦੇ ਉੱਤੇ, ਜਿਨ੍ਹਾਂ ਨੇ ਸੂਰਜ ਨੂੰ ਜਿਹੜਾ ਹੈ ਜਲ ਅਰਪਣ ਕਰਨਾ ਹੈ। ਇਹ ਤਸਵੀਰਾਂ ਵਿਜੇ ਨਗਰ ਦੀਆਂ ਨੇ, ਜਿੱਥੇ ਇੱਕ ਪਾਰਕ ਦੇ ਵਿੱਚ ਜਿਹੜਾ ਹੈ ਘਾਟ ਬਣਾਇਆ ਗਿਆ ਹੈ, ਜਿਹਦੇ ਵਿੱਚ ਖੜ ਕੇ ਜਿਹੜੇ ਜਿਨ੍ਹਾਂ ਨੇ ਵਰਤ ਕੀਤੇ ਹੋਏ ਆ ਉਹ ਆਪਣੀ ਜਿਹੜੇ ਰਿਚੁਅਲਸ ਨੇ ਪੂਰੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਬਾਈ, ਕਿਹੋ ਜਿਹਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ?
ਬਹੁਤ ਵਧੀਆ ਵੀਰ, ਬਹੁਤ ਵਧੀਆ ਲੱਗਿਆ ਮੈਨੂੰ। ਹਾਂ, ਇੰਨਾ ਵਧੀਆ ਲੱਗਿਆ ਨਾ, ਮੈਂ ਕਹਿੰਦਾ ਵੀ ਬਹੁਤ ਜ਼ਿਆਦਾ। ਮੈਂ ਇੱਥੇ ਅਸੀਂ ਕੰਮ ਕਰਦੇ ਹਾਂ, ਮੈਂ ਹਰ ਸਾਲ ਇੱਥੇ ਆਉਂਦਾ ਦੇਖਣ।
ਸਪੈਸ਼ਲੀ ਦੇਖਣ ਨੂੰ ਰੁਕ ਗਏ?
ਹਾਂ, ਮੈਂ ਦੇਖਣ ਨੂੰ ਆਇਆ। ਬਹੁਤ ਆਪਣੇ ਭਰਾ ਹੀ ਨੇ, ਮਿੱਤਰ ਨੇ ਆਪਣੇ, ਤਾਂ ਕਰਕੇ ਮੈਂ ਕਿਹਾ ਚਲੋ ਦੇਖ ਕੇ ਜਾਈਏ ਨਜ਼ਾਰਾ ਥੋੜ੍ਹਾ ਜਿਹਾ, ਤਾਂ ਕਰਕੇ ਮੈਂ ਆਇਆ ਸੀਗਾ। ਹਾਂਜੀ ਹਾਂਜੀ।
ਸੋ ਜਿਵੇਂ ਕਿ ਬਹੁਤ ਸੋਹਣਾ ਮੈਸੇਜ ਜਿਹੜਾ ਹੈ ਭਰਾ ਨੇ ਦਿੱਤਾ ਕਿ ਜਿਹੜਾ ਹੈ ਆਸਥਾ ਦਾ ਪ੍ਰਤੀਕ ਹੈ ਤੇ ਕੁਦਰਤ ਤੋਂ ਆਪਾਂ ਸਾਰਾ ਸਾਲ ਲੈਂਦੇ ਆ। ਇਹ ਅਜਿਹਾ ਤਿਉਹਾਰ ਹੈ ਜਿਹਦੇ ਵਿੱਚ ਕੁਦਰਤ ਦਾ ਅਸੀਂ ਸ਼ੁਕਰੀਆ ਕਰਦੇ ਹਾਂ ਕਿ ਅਸੀਂ ਸਾਰਾ ਸਾਲ ਤੁਹਾਡੇ ਤੋਂ ਜਿਹੜੀਆਂ ਚੀਜ਼ਾਂ ਲੈਂਦੇ ਹਾਂ, ਭਾਵੇਂ ਸੂਰਜ ਤੋਂ ਅਸੀਂ ਸੂਰਜ ਦੀ ਕਿਰਨਾਂ ਲੈਂਦੇ ਹਾਂ ਤੇ ਪਾਣੀ ਦਾ ਜਿਹੜਾ ਹੈ ਸਾਰਾ ਇਸਤੇਮਾਲ ਅਸੀਂ ਪੂਰਾ ਸਾਲ ਕਰਦੇ ਹਾਂ। ਹਰ ਇੱਕ ਪਲ ਪਲ ਅਸੀਂ ਜਲ ਦੀ ਵਰਤੋਂ ਕਰਦੇ ਹਾਂ, ਜਿਸ ਤੋਂ ਬਾਅਦ ਜਿਹੜਾ ਹੈ ਇਹ ਪਰਵ ਜਿਹੜਾ ਹੈ ਕੁਦਰਤ ਦੀ ਪੂਜਾ ਦਾ ਪਰਵ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਲੋਕ ਨੇ, ਜਿਹੜੀ ਸੰਗਤ ਆ ਪਹੁੰਚ ਰਹੀ ਹੈ ਤੇ ਕਾਫੀ ਸੋਹਣਾ ਜਿਹੜਾ ਹੈ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਤੇ ਕੀ ਕੁਝ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਸੁਰੱਖਿਆ ਪੱਖੋਂ?
ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ ਤੇ ਵੀ ਛਠ ਪੂਜਾ ਜਿਹੜੀ ਆ ਠੀਕ ਤਰੀਕੇ ਨਾਲ ਜਿਹੜੀ ਆ ਹੋ ਜਾਵੇ।
ਸੋ 500 ਤੋਂ ਵੱਧ ਮੁਲਾਜ਼ਮ ਜਿਹੜਾ ਹੈ ਕਮਿਸ਼ਨਰੇਟ ਵੱਲੋਂ ਜਿਹੜਾ ਹੈ ਤਾਇਨਾਤ ਕੀਤਾ ਗਿਆ ਹੈ। ਹਰ ਘਾਟ ਦੇ ਉੱਤੇ, ਹਰ ਕੈਨਲ ਦੇ ਉੱਤੇ ਜਿਹੜਾ ਹੈ ਪੁਲਿਸ ਮੁਲਾਜ਼ਮ ਤਾਇਨਾਤ ਨੇ। ਸੁਰੱਖਿਆ ਦੇ ਪੱਖੋਂ ਬਿਲਕੁਲ ਸੁਰੱਖਿਆ ਪ੍ਰਬੰਧ ਜਿਹੜੇ ਆ ਕੀਤੇ ਗਏ ਨੇ। ਤੇ ਤੁਹਾਡਾ ਆਪਣਾ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।